ਓਲੇ ਲੋਕਾਂ ਭਾਵੇਂ ਬਿੱਲੀ ਕੁੱਟਦੀ, ਸੱਸ ਕੁੱਟਦੀ ਸੰਦੂਕਾਂ ਓਲੇ ਲੋਕਾਂ।
ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ। ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ।
ਸੱਸੇ ਨੀ ਮੈਨੂੰ ਨੱਚ ਲੈਣ।
ਕੋਠੇ ਕੋਠੇ ਆ ਜਾ ਵੀਰ ਨਾ, ਸੱਸ ਬੈਂਗੜੀ ਕੁੰਡਾ ਨਾ ਖੋਲੇ। ਕੋਠੇ ਕੋਠੇ ਆ ਜਾ ਵੀਰ ਨਾ, ਸੱਸ।
ਸਹੁਰੇ ਮੇਰੇ ਨੇ ਕਰੇਲੇ ਲਿਆਂਦੇ, ਸੱਸ ਮੇਰੀ ਨੇ ਤੜਕੇ ਨੀ ਮੇਰੇ ਵਾਰੀ
ਐ ਪਤੀਲਾ ਖੜਕੇ ਨੀ ਮੇਰੇ ਵਾਰੀ, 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 ਐ ਪਤੀਲਾ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮਾਂ ਖੜਕਾਉਣੀ ਆ।